ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਵਿਸ਼ਾਲ ਸ਼ਰਮਾ। ਇਸ ਸਮੇਂ ਅਸੀਂ ਪਠਾਨਕੋਟ ਦੇ ਵਿੱਚ ਮੌਜੂਦ ਹਾਂ। ਲਗਾਤਾਰ ਹਿਮਾਚਲ ਦੇ ਵਿੱਚ ਜੋ ਬਾਰਿਸ਼ ਹੋ ਰਹੀ ਹੈ, ਉਸ ਦਾ ਨਤੀਜਾ ਤੁਹਾਨੂੰ ਪੰਜਾਬ ਦੇ ਵਿੱਚ ਸਾਫ਼ ਦੇਖਣ ਨੂੰ ਨਜ਼ਰ ਆ ਰਿਹਾ ਹੈ। ਇਸ ਸਮੇਂ ਅਸੀਂ ਚੱਕੀ ਪੁਲ ਤੇ ਖੜੇ ਹਾਂ। ਚੱਕੀ ਪੁਲ ਦੇ ਉੱਤੇ ਜੋ ਪੁਰਾਣਾ ਪੁਲ ਬਣਿਆ ਹੈ, ਉਹ ਇਸ ਪਾਣੀ ਦੇ ਨਾਲ ਟੁੱਟ ਚੁੱਕਿਆ ਹੈ। ਦੱਸਿਆ ਜਾ ਰਿਹਾ ਹੈ ਇੱਕ ਦੋ ਦਿਨ ਹੀ ਹੋਇਆ ਇਸ ਪੁਲ ਟੁੱਟੇ ਨੂੰ। ਇਸ ਪੁਲ ਦੇ ਉੱਤੇ ਲੋਕ ਸੈਰ ਕਰਦੇ ਸੀ। ਇੱਕ ਵੱਡਾ ਹਾਦਸਾ ਹੋਣ ਤੋਂ ਟਲਿਆ ਹੈ। ਦੱਸਿਆ ਜਾ ਰਿਹਾ ਕਿ ਦੁਪਹਿਰ ਦੁਪਹਿਰ ਦੇ ਸਮੇਂ ਜਦੋਂ ਬਾਰਿਸ਼ ਹੋ ਰਹੀ ਸੀ, ਉਦੋਂ ਇਸ ਸਮੇਂ ਇਹ ਪੁਲ ਟੁੱਟਾ। ਜੇ ਸਵੇਰੇ ਜਾਂ ਸ਼ਾਮ ਨੂੰ ਟੁੱਟਦਾ, ਹੋ ਸਕਦਾ ਕਿ ਕੁਝ ਲੋਕਾਂ ਦੀ ਜਾਨ ਵੀ ਚਲੀ ਜਾਂਦੀ। ਦੁਪਹਿਰ ਦੇ ਸਮੇਂ ਇਹ ਪੁਲ ਹੈ ਜੋ ਉਹ ਟੁੱਟਿਆ ਹੈ। ਤੁਹਾਨੂੰ ਅਗਲੇ ਪਾਸੇ ਦਿਖਾ ਦਿੰਦੇ ਆ ਕਿ ਉਹ ਇੱਕ ਹੋਰ ਪੁਲ ਨਜ਼ਰ ਆ ਰਿਹਾ ਹੈ। ਅੱਜ ਜਿੰਨੀਆਂ ਵੀ ਟ੍ਰੇਨਾਂ ਨੇ, ਉਹ ਸਾਰੀਆਂ ਰੱਦ ਕਰ ਦਿੱਤੀਆਂ ਗਈਆਂ ਨੇ। ਕਿਸੇ ਨੂੰ ਵੀ ਅੱਜ ਉਸ ਟ੍ਰੇਨ ਅੱਜ ਕੋਈ ਵੀ ਟ੍ਰੇਨ ਹੈ ਜਿਹੜੀ ਉਹ ਨਹੀਂ ਚੱਲੇਗੀ, ਬਿਲਕੁਲ ਬੰਦ ਕਰ ਦਿੱਤੀਆਂ ਗਈਆਂ ਨੇ। ਲਗਾਤਾਰ ਪਹਾੜਾਂ ਦੇ ਵਿੱਚ ਜੋ ਬਾਰਿਸ਼ ਹੋ ਰਹੀ ਹੈ, ਉਸ ਦਾ ਇਹ ਕਾਰਨ ਹੈ ਕਿ ਲਗਾਤਾਰ ਪੰਜਾਬ ਦੇ ਕੁਝ ਜ਼ਿਲ੍ਹਿਆਂ ਦੇ ਵਿੱਚ ਲੋਕਾਂ ਦੇ ਘਰਾਂ ਦੇ ਅੰਦਰ ਪਾਣੀ ਆ ਗਿਆ, ਲੋਕਾਂ ਦੇ ਜਿਹੜੇ ਖੇਤ ਨੇ ਉਹ ਖਰਾਬ ਹੋ ਗਏ ਨੇ। ਇਸ ਵੇਲੇ ਅਸੀਂ ਪਠਾਨਕੋਟ ਚੱਕੀ ਪੁਲ ਦੇ ਉੱਤੇ ਖੜੇ ਹਾਂ ਅਤੇ ਲਗਾਤਾਰ ਅੱਜ ਸਵੇਰ ਤੋਂ ਪਠਾਨਕੋਟ ਦੇ ਵਿੱਚ ਵੀ ਜੋ ਬਾਰਿਸ਼ ਆ ਉਹ ਹੋ ਰਹੀ ਹੈ। ਹੁਣ ਹਲਕੀ ਹਲਕੀ ਜੋ ਬਾਰਿਸ਼ ਆ ਇੱਕ ਵਾਰ ਫਿਰ ਸ਼ੁਰੂ ਹੋ ਗਈ ਹੈ ਅਤੇ ਲਗਾਤਾਰ ਪਿਛਲੇ ਕਾਫੀ ਦਿਨਾਂ ਤੋਂ ਪੰਜਾਬ ਦੇ ਵਿੱਚ ਜੋ ਬਾਰਿਸ਼ ਹੋ ਰਹੀ ਹੈ, ਉਸ ਦੇ ਕਰਕੇ ਵੀ ਜੋ ਦਰਿਆ ਨੇ ਉਹ ਭਰੇ ਪਏ ਨੇ ਅਤੇ ਲੋਕਾਂ ਦੇ ਜੋ ਕਿਸਾਨਾਂ ਦੇ ਜਿਹੜੇ ਖੇਤ ਨੇ ਉਹ ਵੀ ਖਰਾਬ ਹੋ ਰਹੇ ਨੇ ਤੇ ਕਈ ਕਿਸਾਨਾਂ ਦੇ ਜੋ ਘਰ ਨੇ ਜਾਂ ਕੋਈ ਪਿੰਡ ਵਾਸੀ ਨੇ, ਉਹਨਾਂ ਦੇ ਘਰਾਂ ਦੇ ਅੰਦਰ ਤੱਕ ਜੋ ਪਾਣੀ ਹੈ ਉਹ ਆ ਗਿਆ ਹੈ। ਲਗਾਤਾਰ ਪ੍ਰਸ਼ਾਸਨ ਵੱਲੋਂ ਉਪਰਾਲੇ ਵੀ ਕੀਤੇ ਜਾ ਰਹੇ ਨੇ, ਲੋਕਾਂ ਨੂੰ ਜਿਹੜੀ ਚੀਜ਼ ਦੀ ਜ਼ਰੂਰਤ ਹੈ ਉੱਥੋਂ ਤੱਕ ਉਹਨਾਂ ਤੱਕ ਉਹ ਪਹੁੰਚਾਈ ਵੀ ਜਾ ਰਹੀ ਹੈ, ਪਰ ਲਗਾਤਾਰ ਲੋਕਾਂ ਨੂੰ ਇੱਕ ਸੁਨੇਹਾ ਸਰਕਾਰ ਵੱਲੋਂ ਜ਼ਰੂਰ ਦਿੱਤਾ ਜਾ ਰਿਹਾ ਹੈ ਕਿ ਜੇ ਤੁਸੀਂ ਉਸ ਜਗ੍ਹਾ ਤੇ ਉੱਤੇ ਸੇਫ ਨਹੀਂ ਜੇ ਤਾਂ ਤੁਸੀਂ ਉਸ ਹਿੱਸੇ ਤੋਂ ਬਾਹਰ ਆ ਸਕਦੇ ਜੇ। ਲਗਾਤਾਰ ਪ੍ਰਸ਼ਾਸਨ ਵੱਲੋਂ ਇਹ ਉਪਰਾਲੇ ਕੀਤੇ ਜਾ ਰਹੇ ਨੇ।